ਉਹਨਾਂ ਦਾ ਪਿਸਤੌਲ ਕੀ ਸੀਗਾ, ਇਹ ਸੁਣਨ ਵਾਲੀ, ਸਮਝਣ ਵਾਲੀ ਗੱਲ ਆ। ਉਹਨਾਂ ਦਾ ਪਿਸਤੌਲ ਸੀ ਕਿਤਾਬ, ਪੁਸਤਕ, ਇਹ ਪਿਸਤੌਲ ਸੀ ਉਹਨਾਂ ਦਾ। ਕਿਉਂਕਿ ਸ਼ਹੀਦ ਭਗਤ ਸਿੰਘ ਨੂੰ ਜਿਹੜੇ ਉਸ ਸਮੇਂ ਦੇ ਸਾਡੇ ਨੇਤਾ ਸੀ, ਮੈਂ ਨਾਂ ਵੀ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ, ਮਹਾਤਮਾ ਗਾਂਧੀ, ਉਹਨੂੰ ਸਿਰ ਫਿਰਿਆ ਕਹਿੰਦੇ ਸੀ, ਇਹ ਸਿਰ ਫਿਰਿਆ ਹੈ, ਅੱਤਵਾਦੀ ਹੈ ਇਹ। ਸ਼ਹੀਦ ਭਗਤ ਸਿੰਘ ਕਹਿੰਦਾ, ਮੈਂ ਅੱਤਵਾਦੀ ਨਹੀਂ ਆ, ਮੈਂ ਸਭ ਤੋਂ ਇਨਸਾਨ ਨੂੰ ਪਿਆਰ ਕਰਨ ਵਾਲਾ ਬੰਦਾ ਹਾਂ। ਮੈਨੂੰ ਇਨਸਾਨੀਅਤ ਪਿਆਰੀ ਹੈ, ਮਨੁੱਖਤਾ ਪਿਆਰੀ ਹੈ ਮੈਨੂੰ, ਮੈਂ ਆਤੰਕਵਾਦੀ ਨਹੀਂ ਆ। ਅਸੀਂ ਜ਼ਿੰਦਗੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ ਐ ਮਾਰਨ ਵਾਲੇ ਲੋਕ ਨਹੀਂ ਆ ਲੋਕਾਂ ਨੂੰ। ਪਰ ਸਾਨੂੰ ਜਿਹੜੀ ਹੈਗੀ ਹੈ ਸਰਕਾਰ ਨੂੰ, ਕਿਉਂਕਿ ਅਸੀਂ ਦੇਸ਼ ਆਜ਼ਾਦ ਕਰਾਉਣਾ, ਇੱਥੋਂ ਕੱਢਣਾ ਪੈਣਾ। ਇਸ ਕਰਕੇ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਜਿਹੜਾ ਹੈ ਉਹ ਇੱਕ ਸਾਡੇ ਨਾਇਕ ਗੁਰੂ ਹੈ, ਸਾਡਾ ਨਾਇਕ ਬੰਦਾ ਬਹਾਦਰ ਹੈ, ਸਾਡਾ ਨਾਇਕ ਸ਼ਹੀਦ ਭਗਤ ਸਿੰਘ। ਇਹ ਇੱਕ ਪਰੰਪਰਾ ਹੈ, ਇੱਕ ਸਾਡਾ ਇਤਿਹਾਸ ਹੈ। ਇਹ ਠੀਕ ਹੈ, ਇਹਦੇ ਵਿੱਚ ਕੂਕਾ ਲਹਿਰ ਹੈ, ਇਹਦੇ ਵਿੱਚ ਗਦਰ ਲਹਿਰ ਹੈ, ਇਹਦੇ ਵਿੱਚ ਕਿਰਤੀ ਲਹਿਰ ਹੈ, ਇਹਦੇ ਵਿੱਚ ਬੱਬਰ ਅਕਾਲੀਆਂ ਦੀ ਲਹਿਰ ਹੈ। ਬਹੁਤ ਲਹਿਰਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਚੱਲੀਆਂ, ਪਰ ਸਾਡੇ ਵੱਡੇ ਨਾਇਕ ਨੇ, ਜਿਨ੍ਹਾਂ ਨਾਇਕਾਂ ਦੀ ਜਿਹੜੀ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸਾਡਾ ਕੋਈ ਮਾਡਲ ਹੋਣਾ ਚਾਹੀਦਾ। ਜੇ ਸਾਡਾ ਕੋਈ ਮਾਡਲ ਨਹੀਂ ਹੈ ਤੇ ਸਾਡੇ ਲਈ ਰਸਤਾ ਬੰਦ ਹੁੰਦਾ। ਇੱਕ ਗੱਲ ਮੈਂ ਹੋਰ ਸ਼ਹੀਦ ਭਗਤ ਸਿੰਘ ਦੇ ਨਾਲ ਸੰਬੰਧਿਤ ਗੱਲ ਕਰਾਂਗਾ ਨਾਲ ਹੀ, ਉਹ ਇਹ ਆ ਕਿ ਜੇ ਤੁਸੀਂ ਪੜ੍ਹਦੇ ਨਹੀਂ ਹੋ, ਕਿਤਾਬਾਂ ਨਾਲ ਨਹੀਂ ਜੁੜ, ਜਿਹੜੇ ਗਿਆਨ ਦੀ ਪ੍ਰਾਪਤੀ ਆ ਉਹ ਤਿੰਨ ਤਰ੍ਹਾਂ ਹੁੰਦੀ ਆ, ਦੇਖ ਕੇ, ਸੁਣ ਕੇ ਤੇ ਪੜ੍ਹ ਕੇ। ਤਿੰਨ ਤਰ੍ਹਾਂ ਦੇ ਨਾਲ ਗਿਆਨ ਪ੍ਰਾਪਤ ਕੀਤਾ ਜਾਂਦਾ ਹੈ। ਔਰ ਦੇਖ ਕੇ ਦਾ ਅਰਥ ਇਹ ਹੈ ਕਿ ਦੇਖ ਕੇ ਕਈ ਵਾਰ ਅਸੀਂ ਕੋਈ ਮਸਲਾ ਹੁੰਦਾ, ਅਸੀਂ ਉਸ ਮਸਲੇ ਨੂੰ ਤਜ ਦਿੰਦੇ ਹਾਂ, ਛੱਡ ਦਿੰਦੇ ਹਾਂ, ਆਰਾਮ ਨਾਲ ਤੁਰੇ ਜਾਂਦੇ ਹਾਂ। ਅਸੀਂ ਉਹਦਾ ਗਹਿਨ ਗੰਭੀਰ ਜਿਹੜਾ ਹੈ ਅਧਿਐਨ ਨਹੀਂ ਕਰਦੇ, ਮੁਲਾਂਕਣ ਨਹੀਂ ਕਰਦੇ ਉਸ ਦਾ ਵੀ ਕਿਉਂ ਹੋ ਰਿਹਾ ਹੈ। ਇਸੇ ਤਰ੍ਹਾਂ ਪੜ੍ਹ ਕੇ ਹੈ ਤੇ ਇਸੇ ਤਰ੍ਹਾਂ ਸੁਣ ਕੇ ਹੈ। ਜੇ ਗਿਆਨ ਆ ਜਾਏ ਵਿਅਕਤੀ ਕੋਲੇ, ਜਿਵੇਂ ਇਹਨਾਂ ਕੋਲੇ ਗਿਆਨ ਹੈ, ਪਰਮਜੀਤ ਹੋਰਾਂ ਕੋਲੇ ਗਿਆਨ ਹੈ, ਤਾਂ ਗਿਆਨ ਦੇ ਨਾਲ ਦ੍ਰਿਸ਼ਟੀ ਬਣਦੀ ਹੈ। ਜੇ ਤੁਹਾਡੇ ਕੋਲ ਗਿਆਨ ਨਹੀਂ, ਤੁਸੀਂ ਜ਼ਿੰਦਗੀ ਦੀ ਦ੍ਰਿਸ਼ਟੀ ਨਹੀਂ ਬਣਾ ਸਕਦੇ। ਜ਼ਿੰਦਗੀ 'ਚ ਜਿਉਣਾ ਕਿਵੇਂ ਹੈ, ਜੂਝਣਾ ਕਿਵੇਂ ਹੈ, ਅੱਗੇ ਕਿਵੇਂ ਵਧਣਾ। ਹੁਣ ਭਗਤ ਸਿੰਘ ਦੇ ਬਾਰੇ ਦੱਸਣਾ ਤੁਹਾਨੂੰ, ਇੱਥੇ ਨਾਲ ਜੋੜਦਾ ਗੱਲ। ਸ਼ਹੀਦ ਭਗਤ ਸਿੰਘ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਮਰ ਕਿੰਨੀ ਸੀ, 23 ਸਾਲ ਦੀ ਉਮਰ। ਤੁਹਾਡੇ 'ਚ ਬਹੁਤ ਸਾਰੇ ਹੋਣਗੇ 23 ਸਾਲ ਦੇ। ਔਰ ਉਹ ਬਹੁਤ ਛੋਟੀ ਉਮਰ ਦੇ ਵਿੱਚ ਜਿਹੜਾ ਹੈ ਉਹ ਪੜ੍ਹਨ ਲੱਗ ਪਏ ਸੀ ਕਿਤਾਬਾਂ। ਇਹ ਠੀਕ ਹੈ ਕਿ ਉਹਨਾਂ ਦੇ ਘਰ ਦਾ ਮਾਹੌਲ ਜਿਹੜਾ ਹੈਗਾ ਸਾਰੇ ਇਨਕਲਾਬੀ ਸੀ, ਪਰ ਇਸ ਦੇ ਬਾਵਜੂਦ ਜਦੋਂ ਉਹ ਕਿਤਾਬਾਂ ਪੜ੍ਹਨ ਲੱਗ ਪਏ ਸੀ, ਹਰ ਉਹਨਾਂ ਦੇ ਹੱਥ ਵਿੱਚ ਤੁਹਾਨੂੰ ਪਿਸਤੌਲ ਦਿਖਾਉਂਦੇ ਨੇ ਹੁਣ।
ਪਰ ਉਹਨਾਂ ਦਾ ਪਿਸਤੌਲ ਕੀ ਸੀਗਾ, ਇਹ ਸੁਣਨ ਵਾਲੀ, ਸਮਝਣ ਵਾਲੀ ਗੱਲ ਆ। ਉਹਨਾਂ ਦਾ ਪਿਸਤੌਲ ਸੀ ਕਿਤਾਬ, ਪੁਸਤਕ। ਇਹ ਪਿਸਤੌਲ ਸੀ ਉਹਨਾਂ ਦਾ। ਤੁਸੀਂ ਹੈਰਾਨ ਹੋਵੋਗੇ ਕਿ ਉਸ ਵਿਅਕਤੀ ਨੇ 2000 ਤੋਂ ਵੱਧ ਕਿਤਾਬਾਂ ਪੜ੍ਹੀਆਂ ਇੰਨੀ ਛੋਟੀ ਉਮਰ ਦੇ ਵਿੱਚ। ਉਹਦੇ ਬਾਰੇ ਉਹਦੇ ਜਿਹੜੇ ਸਾਥੀ ਹੈ, ਮੇਰੀ ਕਿਤਾਬ ਆਈ ਹੈ ਉਹਦਾ, ਸ਼ਹੀਦ ਭਗਤ ਸਿੰਘ ਕ੍ਰਾਂਤੀ ਦਾ ਸਿਪਾਹੀ, ਜਿਹੜੇ ਉਹਦੇ ਸਾਥੀ ਹੈ, 32 ਕੁ ਸਾਥੀ ਉਹਦੇ ਜਿਹੜੇ ਉਹਦੇ ਨਾਲ ਕੰਮ ਕਰਦੇ ਰਹੇ ਨੇ, ਜਿਹੜੇ ਬਚ ਗਏ, ਸ਼ਹੀਦ ਨਹੀਂ ਹੋਏ, ਪਰ ਜੇਲ੍ਹਾਂ ਕੱਟੀਆਂ ਨੇ ਉਹਨਾਂ ਨਾਲ, ਉਹਨਾਂ ਦੇ ਸਾਰੇ ਨਿਬੰਧ ਲੇਖ ਮੈਂ ਉਹ ਇਕੱਤਰ ਕੀਤੇ, ਅੰਗਰੇਜ਼ੀ ਤੋਂ ਹਿੰਦੀ ਤੋਂ ਅਨੁਵਾਦ ਕਰਕੇ ਉਹ ਇੱਕ ਕਿਤਾਬ ਦਾ ਰੂਪ ਦਿੱਤਾ ਉਹਨੂੰ। ਤੇ ਜੇ ਉਹਨਾਂ ਦੀ ਮੁਤਾਬਕ ਜਦੋਂ ਉਹ ਕਹਿੰਦੇ ਨੇ ਸ਼ਹੀਦ ਭਗਤ ਸਿੰਘ ਬਾਰੇ, ਉਹਦੀ ਕਿਤਾਬ ਬਾਰੇ ਗੱਲ ਕਰਦੇ ਨੇ ਉਹ, ਰਾਜਾ ਰਾਮ ਸ਼ਾਸਤਰੀ, ਬਲਦੇਵ ਨੇ ਜ਼ਿਕਰ ਵੀ ਕੀਤਾ ਉਹਦਾ, ਰਾਜਾ ਰਾਮ ਸ਼ਾਸਤਰੀ ਲਾਇਬ੍ਰੇਰੀ ਦਾ ਲਾਇਬ੍ਰੇਰੀਅਨ ਸੀ। ਉਹ ਹਰ ਰੋਜ਼ ਕਿਤਾਬ ਲੈਂਦੇ ਉੱਥੋਂ, ਹਰ ਰੋਜ਼ ਲੈ ਕੇ ਕਿਤਾਬ ਪੜ੍ਹਦੇ, ਪੜ੍ਹਦੇ ਨਹੀਂ ਸੀ, ਆਪਦੇ ਸਾਥੀਆਂ ਨੂੰ ਪੜ੍ਹਾਉਂਦੇ ਸੀ, ਆਹ ਪੜ੍ਹੋ ਕਿਤਾਬ, ਕਿਉਂਕਿ ਜੇ ਤੁਸੀਂ ਇਹ ਕਿਤਾਬ ਪੜ੍ਹੋਗੇ ਤਾਂ ਫੇਰ ਹੀ ਜਿਹੜਾ ਹੈ ਤੁਸੀਂ ਉਸ ਸਟੇਜ 'ਤੇ ਉਸ ਗਿਆਨ ਪ੍ਰਾਪਤ ਕਰਕੇ ਕਾਬਲ ਹੋ ਸਕੋ ਜਿਸ ਸਟੇਜ 'ਤੇ ਆਪਾਂ ਜਾਣਾ। ਔਰ ਉਹਨਾਂ ਨੇ ਜਿੱਦਣ, ਬਹੁਤ ਕਮਾਲ ਦੀ ਗੱਲ ਆ, ਤੁਹਾਡੇ ਲਈ ਇਹ ਬੜੀ ਟੁੰਬਵੀਂ ਗੱਲ ਹੋਊਗੀ, 24 ਮਾਰਚ ਨੂੰ, ਵੈਸੇ ਭੁਲੇਖਾ ਇਹ, ਵੈਸੇ 24 ਮਾਰਚ ਨੂੰ ਹੀ ਜਿਹੜਾ ਹੈਗਾ ਉਹਦੀ ਸ਼ਹੀਦੀ ਉਹਨੂੰ ਹੋਣੀ ਸੀਗੀ, ਉੱਦਣ ਫਾਂਸੀ ਦੇਣੀ ਸੀ ਉਹਨੂੰ ਇੱਕ ਦਿਨ ਪਹਿਲਾਂ ਸ਼ਾਮ ਨੂੰ। ਸ਼ਾਮ ਨੂੰ ਕੋਈ ਫਾਂਸੀ ਨਹੀਂ ਦਿੱਤੀ ਜਾਂਦੀ, ਇੱਕ ਇਹ ਪਰੰਪਰਾ ਹੈਗੀ ਹੈ, ਸਵੇਰੇ ਫਾਂਸੀ ਦਿੱਤੀ ਜਾਂਦੀ ਹੈ। ਸ਼ਹੀਦ ਭਗਤ ਸਿੰਘ ਨੂੰ ਫਾਂਸੀ ਜਿਹੜੀ ਹੈਗੀ ਸ਼ਾਮ ਨੂੰ 7:30 ਵਜੇ ਦਿੱਤੀ ਹੈ, ਪਰ ਜਦੋਂ ਜੇਲ੍ਹ ਦੇ ਵਿੱਚ ਉਹਨੂੰ ਲੈਣ ਵਾਸਤੇ ਆਏ ਤਾਂ ਉਦੋਂ ਵੀ ਉਹ ਪੁਸਤਕ ਪੜ੍ਹ ਰਿਹਾ ਸੀਗਾ, ਲੈਨਿਨ ਦੀ ਜੀਵਨੀ। ਹੈ ਹੈਰਾਨੀ ਵਾਲੀ ਗੱਲ। ਸਾਡਾ ਜੇ ਕੋਈ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਕੋਈ ਬੰਦਾ ਆ ਫਸ ਜਾਵੇ, ਉਹ ਤਾਂ ਪਹਿਲਾਂ ਗੱਲ ਉਹ ਜੇਲ੍ਹ 'ਚ ਹੀ ਮਰ ਜਾਊਗਾ, ਪੜ੍ਹਨਾ ਉਹਨੇ ਕੀ ਹੈ। ਸ਼ਹੀਦ ਭਗਤ ਸਿੰਘ ਦਾ ਭਾਰ ਵੱਧ ਗਿਆ ਸੀ। ਬੜੀ ਹੈਰਾਨੀ ਵਾਲੀ ਗੱਲ ਹੈ, ਜਿਸ ਦਿਨ ਉਹਨੂੰ ਉਹਦੀ ਸਜ਼ਾ ਦਿੱਤੀ ਜਾਂਦੀ ਹੈ, ਜਿਸ ਦਿਨ ਉਹ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਾਉਂਦਾ ਉਹ ਉਸ ਤਖਤੇ ਵੱਲ ਵਧ ਰਿਹਾ, ਤੇ ਉਦੋਂ ਜਦੋਂ ਭਾਰ ਪਹਿਲਾਂ ਤੋਲਦੇ ਆ, ਭਾਰ ਵਧਿਆ ਹੋਇਆ ਸੀ ਉਹਦਾ, ਸ਼ਹੀਦ ਭਗਤ ਸਿੰਘ ਦਾ, ਕਿਉਂਕਿ ਉਹ ਦੇਸ਼ ਲਈ ਕੁਰਬਾਨੀ ਕਰਨ ਜਾ ਰਿਹਾ ਸੀ। ਇਹ ਬਹੁਤ ਮਤਲਬ ਜਿਹੜਾ ਹੈ ਸਾਡੇ ਲਈ ਇੱਕ ਮਾਡਲ ਜਿਹੜਾ ਹੈ ਬਣਦਾ ਵੀ ਉਹਨੂੰ ਕਿਤਾਬਾਂ ਨੇ ਜਿਹੜਾ ਹੈ ਕਿਵੇਂ ਬਣਾਇਆ, ਕਿਤਾਬਾਂ ਉਹਨੂੰ ਕਿੱਥੋਂ ਤੱਕ ਲੈ ਕੇ ਗਈਆਂ। ਹੋਰ ਤੁਹਾਨੂੰ ਮੈਂ ਨਾਲ ਹੀ ਕਿਤਾਬ ਦੀ ਹੋਰ ਦੱਸਦਾ।
ਉਹਨੇ ਜਿਹੜਾ ਇੱਕ ਬੰਬ ਦਾ ਫਲਸਫਾ ਜਿਹੜਾ ਹੈਗਾ ਲੇਖ ਲਿਖਿਆ। ਬੰਬ ਦਾ ਫਲਸਫਾ ਜਿਹੜਾ ਲੇਖ ਸੀ ਸ਼ਹੀਦ ਭਗਤ ਸਿੰਘ ਦਾ, ਉਹ ਆਇਰਲੈਂਡ, ਇਹ ਬਲਦੇਵ ਨੇ ਵੀ ਜ਼ਿਕਰ ਕੀਤਾ ਸੀ, ਆਇਰਿਸ਼ ਜਿਹੜਾ ਹੈਗਾ ਇੱਕ ਇਨਕਲਾਬੀ ਸੀ, ਉੱਥੇ ਇਨਕਲਾਬੀ ਹੋਏ। ਉਹਨਾਂ ਇਨਕਲਾਬੀਆਂ ਨੇ ਆਪਣੀ ਮੂਵਮੈਂਟ ਆਜ਼ਾਦੀ ਦੇ ਲਈ ਉੱਥੇ ਅਸੈਂਬਲੀ 'ਚ ਬੰਬ ਸੁੱਟਿਆ ਸੀ ਤੇ ਉਸ ਬੰਬ ਦੇ ਫਲਸਫੇ ਨੂੰ ਲੈ ਕੇ ਇਹਨਾਂ ਨੇ ਜਿਹੜੀ ਹੈਗੀ ਇੱਕ ਤਿਆਰੀ ਕੀਤੀ ਬਈ ਅਸੀਂ ਸਾਰਾ ਕੁਝ ਕਰਕੇ ਆਪਾਂ ਆਹ ਕੰਮ ਵੀ ਕਰੀਏ। ਇੱਕ ਬੋਲੀ ਸਰਕਾਰ ਹੈ ਅੰਗਰੇਜ਼ਾਂ ਦੀ, ਜਿਹਦੇ ਵਿੱਚ ਇੰਡੀਅਨ ਲੋਕ ਵੀ ਵਿੱਚ ਬੈਠੇ ਨੇ, ਇੰਡੀਅਨ ਈਵਨ ਜਵਾਹਰ ਸਿੰਘ ਨਹਿਰੂ, ਮੋਤੀ ਲਾਲ ਨਹਿਰੂ ਉਸ ਅਸੈਂਬਲੀ ਹਾਲ ਦੇ ਵਿੱਚ ਸੀਗੇ ਜਦੋਂ ਉਹ ਜਿਹੜਾ ਬੰਬ ਜਿਹੜਾ ਹੈਗਾ ਉੱਥੇ ਸੁੱਟਿਆ ਜਾਂਦਾ ਹੈ। ਪਰ ਉਹ ਬੰਬ ਉਹ ਖਤਰਨਾਕ ਬੰਬ ਨਹੀਂ ਸੀਗਾ, ਸਿਰਫ ਗੈਸਾਂ ਦਾ ਇੱਕ ਗੁਬਾਰ ਸੀਗਾ, ਜਿਹੜਾ ਗੁਬਾਰਾ ਜਿਵੇਂ ਕਹਿੰਦੇ ਉਹ ਫਟਿਆ ਸੀ, ਉਹਦੇ 'ਚ ਗੈਸ ਸੀਗੀ, ਕੋਈ ਕਿਸੇ ਦਾ ਨੁਕਸਾਨ ਨਹੀਂ ਹੋਇਆ। ਪਰ ਨਾਲ ਉਹਨੇ ਨਾਅਰੇ ਲਾਏ, ਨਾਲ ਪੰਫਲੇਟ ਸੁੱਟੇ ਕਿ ਅਸੀਂ ਕੀ ਚਾਹੁੰਦੇ ਹਾਂ, ਅਸੀਂ ਤੁਹਾਡੇ ਕੰਨਾਂ ਤੱਕ ਆਵਾਜ਼ ਚਾਹੁੰਦੇ ਹਾਂ, ਸਾਡਾ ਇਰਾਦਾ ਨਹੀਂ ਹੈ ਕਿ ਅਸੀਂ ਕਿਸੇ ਨੂੰ ਕਤਲ ਕਰਾਂਗੇ, ਮਾਰਾਂਗੇ। ਕਿਉਂਕਿ ਸ਼ਹੀਦ ਭਗਤ ਸਿੰਘ ਨੂੰ ਜਿਹੜੇ ਉਸ ਸਮੇਂ ਦੇ ਸਾਡੇ ਨੇਤਾ ਸੀ, ਮੈਂ ਨਾਂ ਵੀ ਲੈਣ ਤੋਂ ਗੁਰੇਜ਼ ਨਹੀਂ ਕਰਾਂਗਾ, ਮਹਾਤਮਾ ਗਾਂਧੀ, ਉਹਨੂੰ ਸਿਰ ਫਿਰਿਆ ਕਹਿੰਦੇ ਸੀ, ਇਹ ਸਿਰ ਫਿਰਿਆ ਅੱਤਵਾਦੀ ਹੈ ਇਹ। ਸ਼ਹੀਦ ਭਗਤ ਸਿੰਘ ਕਹਿੰਦਾ ਮੈਂ ਅੱਤਵਾਦੀ ਨਹੀਂ ਆ, ਮੈਂ ਸਭ ਤੋਂ ਇਨਸਾਨ ਨੂੰ ਪਿਆਰ ਕਰਨ ਵਾਲਾ ਬੰਦਾ ਹਾਂ, ਮੈਨੂੰ ਇਨਸਾਨੀਅਤ ਪਿਆਰੀ ਹੈ, ਮਨੁੱਖਤਾ ਪਿਆਰੀ ਹੈ ਮੈਨੂੰ, ਮੈਂ ਆਤੰਕਵਾਦੀ ਨਹੀਂ ਹਾਂ। ਅਸੀਂ ਜ਼ਿੰਦਗੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ, ਅਸੀਂ ਐ ਮਾਰਨ ਵਾਲੇ ਲੋਕ ਨਹੀਂ ਹਾਂ ਲੋਕਾਂ ਨੂੰ। ਪਰ ਸਾਨੂੰ ਜਿਹੜੀ ਹੈਗੀ ਹੈ ਸਰਕਾਰ ਨੂੰ, ਕਿਉਂਕਿ ਅਸੀਂ ਦੇਸ਼ ਆਜ਼ਾਦ ਕਰਾਉਣਾ, ਇੱਥੋਂ ਕੱਢਣਾ ਪੈਣਾ। ਇਸ ਕਰਕੇ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਜਿਹੜਾ ਹੈ ਉਹ ਇੱਕ ਬਹੁਤ ਵੱਡੀ, ਕਿਉਂਕਿ ਉਹਨੇ ਕਿਤਾਬਾਂ ਨੇ ਸਿਖਾਇਆ ਉਹਨੂੰ, ਅੰਦੋਲਨ ਨੇ ਸਿਖਾਇਆ ਉਹਨੂੰ। ਮੈਂ ਤਾਂ ਬੜਾ ਹੈਰਾਨ ਹੁੰਦਾ ਹੁੰਦਾ ਕਿ ਉਹ ਇੰਨੇ ਉਹਦੇ ਬਾਰੇ ਜਿਹੜਾ ਹੈ ਲਿਖਦੇ ਨੇ, ਉਹਦੇ ਬਾਰੇ ਇੱਕ ਉਹਦਾ ਸਾਥੀ ਲਿਖ ਰਿਹਾ ਹੈ, ਉਹ ਕਹਿੰਦਾ ਵੀ ਸ਼ਹੀਦ ਭਗਤ ਸਿੰਘ ਕੰਮ ਕਰਨ ਵੇਲੇ ਕੰਮ ਕਰਦੇ ਸੀ, ਹੱਸਣ ਵੇਲੇ ਹੱਸਦੇ ਸੀ। ਜੇ ਉਹ ਕੰਮ ਕਰਦੇ ਨਾ, ਉਹ ਵੇਖੋ ਤੁਸੀਂ, ਮਤਲਬ ਕੱਪੜੇ ਧੋ ਰਿਹਾ ਇੱਕ ਵਾਰ ਉਹ, ਹੈਰਾਨੀ ਵਾਲੀ ਗੱਲ ਆ ਇਹ ਬੱਚਿਓ ਬਹੁਤ। ਮੈਨੂੰ ਤਾਂ ਇੰਨਾ ਆਉਂਦਾ ਨਾ, ਮੈਂ ਕਹਿੰਦਾ ਨਾ ਵੀ ਕਿਆ ਭਗਤ ਸਿੰਘ ਸੀ ਕੀ ਉਹ, ਕੀ ਕਿੱਡਾ ਵੱਡਾ ਸਿਰ ਸੀ ਉਸ ਦਾ। ਆਪਦੇ ਕੱਪੜੇ ਧੋ ਰਿਹਾ ਬੈਠਾ ਉਹਦੇ ਬਾਰੇ ਉਹਦੇ ਸਾਥੀ ਨੇ ਲਿਖਿਆ, ਕਹਿੰਦਾ ਕੱਪੜੇ ਧੋਂਦਾ ਬੰਦਾ ਸੋਚ ਰਿਹਾ ਕਿ ਇਹ ਮੇਰੀ ਜ਼ਿੰਦਗੀ ਜਿਹੜੀ ਹੈਗੀ ਆ, ਇਹ ਮੈਂ ਲੇਖੇ, ਉਹ ਗੀਤ ਗਾ ਰਿਹਾ ਇੱਕ, ਉਰਦੂ ਦਾ ਗੀਤ ਗਾ ਰਿਹਾ ਇੱਕ, ਉਰਦੂ ਦਾ ਗੀਤ ਆ ਵੀ ਇਹ ਜਿਹੜੀ ਮੇਰੀ ਜ਼ਿੰਦਗੀ ਆ, ਇਹ ਕੀ ਹੈ, ਮੈਂ ਕਿਉਂ ਮਤਲਬ ਜਿਹੜਾ ਹੈਗਾ ਲੇਖੇ ਕਿਉਂ ਨਹੀਂ ਲਾਉਂਦਾ, ਮੈਨੂੰ ਲਾਉਣੀ ਚਾਹੀਦੀ ਹੈ ਜ਼ਿੰਦਗੀ ਲੇਖੇ, ਉਰਦੂ ਦੇ ਇਹ ਭਾਵਨਾ ਉਹ ਜਿਹੜਾ ਗੀਤ ਗਾ ਰਿਹਾ। ਉਹ ਬੈਠਾ ਜਿਹੜਾ ਉਹਦਾ ਸਾਥੀ, ਉਹ ਸੋਚ ਰਿਹਾ ਬਈ ਇਹ ਕੰਮ ਕਰਦਾ ਵੀ, ਆਪਦੇ ਕੱਪੜੇ ਧੋਂਦਾ ਵੀ ਜਿਹੜਾ ਹੈਗਾ ਇਹ ਵਿਅਕਤੀ ਕਿਸ ਕਿਸਮ ਦੀ ਜਿਹੜੀ ਹੈਗੀ ਆ ਇਹ ਸੋਚ ਰੱਖਦਾ। ਫਿਰ ਉਹ ਮੈਂ ਬੜਾ ਹੈਰਾਨ ਹੁੰਦਾ ਹੁੰਦਾ, ਉਹ ਸ਼ਰਾਰਤੀ ਵੀ ਬਹੁਤ ਸੀ, ਸ਼ਰਾਰਤ ਬਹੁਤ ਜ਼ਿਆਦਾ ਕਰਦਾ ਸੀ, ਵਿਅੰਗ ਬਹੁਤ ਸੀ, ਐਸੀ ਕਟਾਕਸ਼ ਕਰਦਾ ਸੀਗਾ ਕਿ ਵਿਅਕਤੀ ਨੂੰ ਜਿਹੜਾ ਹੈਗਾ ਆਪਦੇ ਸਾਥੀਆਂ ਨੂੰ ਵੀ ਸੁੰਨ ਕਰ ਦਿੰਦਾ ਸੀ ਉਹ, ਇੰਨਾ ਕਟਾਕਸ਼ ਸੀ ਉਹ ਉਹਦੇ। ਕਟਾਕਸ਼ ਦੀ ਕਿਹੜਾ ਇੱਕ ਤੁਹਾਨੂੰ ਮੈਂ ਦੱਸਦਾ ਕਿ ਉਹ ਇੱਕ ਆਪਦੇ ਸਾਥੀ ਦੇ ਘਰ ਗਿਆ ਤੇ ਉਹ ਤੋਂ ਉਹਨੇ ਤੇਲ ਮੰਗਿਆ ਵੀ ਮੈਨੂੰ ਸਰ੍ਹੋਂ ਦਾ ਤੇਲ ਨਹੀਂ ਕਦੇ ਲਾਇਆ, ਮੈਂ ਸਿਰ 'ਤੇ ਵੀ ਲਾਉਣਾ, ਕਿਉਂਕਿ ਉਹਦੇ ਉਦੋਂ ਜੂੜਾ ਰੱਖਿਆ ਹੋਇਆ ਸੀ, ਵੀ ਮੈਨੂੰ ਤੇਲ ਚਾਹੀਦਾ, ਤੇਲ ਮੇਰਾ ਸਰੀਰ ਖੁਸ਼ਕ ਹੋਇਆ ਪਿਆ, ਮੈਨੂੰ ਤੇਲ ਚਾਹੀਦਾ। ਉਹ ਕਹਿੰਦਾ ਤੇਲ ਨਹੀਂ ਦੇਣਾ ਮੈਂ ਤੈਨੂੰ, ਤੇਲ ਨਹੀਂ ਦੇਣਾ ਮੈਂ। ਉਹਨੇ ਉਹਨੂੰ ਧੱਕਾ ਮਾਰ ਕੇ ਤੇ ਤੇਲ ਖੋਹ ਲਿਆ। ਤੇਲ ਖੋਹ ਕੇ ਤੇ ਤੇਲ ਜਿਹੜਾ ਹੈਗਾ ਉਹ ਸਾਰਾ ਸ਼ੀਸ਼ੀ ਕਬਜ਼ੇ 'ਚ ਕਰ ਲਈ। ਉਹ ਕਹਿੰਦਾ ਇਹ ਧੱਕਾ ਹੈ। ਜਿਹੜਾ ਉਹਦਾ ਦੋਸਤ ਸੀਗਾ, ਕਹਿੰਦਾ ਇਹ ਧੱਕਾ ਹੈ, ਇਹ ਧੱਕਾ ਨਹੀਂ ਅਸੀਂ ਸਹਾਂਗੇ। ਉਹ ਕਹਿੰਦਾ ਜਦੋਂ ਕੋਈ ਬੰਦਾ ਧੱਕਾ ਕਰਦਾ ਹੋਵੇ ਨਾ, ਤਾਂ ਉਦੋਂ ਲੈ ਦੇ ਕਰ ਲਈਦਾ ਹੁੰਦਾ ਵਿੱਚ, ਮਤਲਬ ਉਹਦੀ ਵਿਚਾਰਧਾਰਾ ਲੈ ਦੇ ਦੀ ਆ। ਲੈ ਦੇ ਦਾ ਅਰਥ ਹੀ ਆ, ਬਹੁਤ ਵੱਡੇ ਅਰਥ ਨੇ ਕਿ ਜਦੋਂ ਸੰਘਰਸ਼ ਕਰਦੇ ਹਾਂ ਅਸੀਂ, ਸੰਘਰਸ਼ ਦੇ ਵਿੱਚ ਸਾਨੂੰ ਕੁਛ ਗੱਲਾਂ ਅਗਲੇ ਦੀਆਂ ਮੰਨਣੀਆਂ ਪੈਂਦੀਆਂ, ਕੁਛ ਆਪਦੀਆਂ ਮਨਵਾਉਣੀਆਂ ਪੈਂਦੀਆਂ, ਫਿਰ ਜਾ ਕੇ ਉਹ ਫੈਸਲਾ ਹੁੰਦਾ। ਮਤਲਬ ਇਸ ਕਿਸਮ ਦੇ ਉਹ ਜਿਹੜਾ ਹੈਗਾ ਵਿਅਕਤੀ ਸੀ। ਬਲਦੇਵ ਸਿੰਘ ਸੁਣਾਉਣਗੇ ਤੁਹਾਨੂੰ ਬੜੀਆਂ ਰੌਚਕ ਹੋਰ ਉਹਨਾਂ ਬਾਰੇ ਗੱਲਾਂ, ਪਰ ਇੱਕ ਜਿਹੜੀ ਉਹਨਾਂ ਬਾਰੇ ਹੋਰ ਸੀ, ਸ਼ਹੀਦ ਭਗਤ ਸਿੰਘ ਇੱਕ ਫਿਲਾਸਫਰ ਬੰਦਾ ਸੀ, ਇਨਕਲਾਬੀ ਸੀ ਔਰ ਵਿਚਾਰਧਾਰਕ ਤੌਰ ਤੇ ਬਹੁਤ ਚੇਤਨ ਤੇ ਸਿਆਣਾ ਵਿਅਕਤੀ ਸੀ। ਇਹ ਤੁਹਾਨੂੰ ਮੈਂ ਦੱਸਦਾ ਕਿਵੇਂ ਸੀ। ਬੜੀ ਬਹਿਸ ਚੱਲੀ ਕਿ ਬੰਬ ਕਿਵੇਂ ਕੀ ਤੇ ਸੁੱਟਿਆ ਜਾਵੇ, ਕੌਣ ਭੇਜਿਆ ਜਾਵੇ। ਬਟੁਕੇਸ਼ਵਰ ਦੱਤ, ਉਹਨੂੰ ਤਾਂ ਪੱਕਾ ਸੀ ਵੀ ਇਹ ਜਾਊਗਾ। ਭਗਤ ਸਿੰਘ ਬਾਰੇ ਦੋ ਰਾਵਾਂ ਸੀ। ਇੱਕ ਜਥੇਬੰਦੀ ਦਾ ਜਿਹੜਾ ਪਾਰਟ ਕਹਿ ਰਿਹਾ ਸੀਗਾ ਵੀ ਭਗਤ ਸਿੰਘ ਨੂੰ ਨਾ ਭੇਜਿਆ ਜਾਵੇ, ਜੇ ਅਸੀਂ ਭਗਤ ਸਿੰਘ ਨੂੰ ਭੇਜ ਦਿੱਤਾ ਤੇ ਸਾਡੇ ਕੋਲ ਇੱਕ ਬਹੁਤ ਵੱਡਾ ਵਿਚਾਰਧਾਰਕ ਤੌਰ ਤੇ ਸਿਰ ਉਹ ਅਸੀਂ ਗੁਆ ਲਾਂਗੇ। ਦੂਜੀ ਧਿਰ ਕੀ ਕਹਿ ਰਹੀ ਸੀ? ਉਹ ਕਹਿ ਰਹੇ ਸੀਗੇ ਖਾਸ ਕਰਕੇ ਸੁਖਦੇਵ, ਰਾਜਗੁਰੂ ਤੇ ਸੁਖਦੇਵ ਤਿੰਨਾਂ ਨੂੰ ਸ਼ਹੀਦੀ ਦਾ ਦਿਹਾੜਾ ਨਾ ਅੱਜ। ਸੁਖਦੇਵ ਕਹਿ ਰਿਹਾ ਸੀ, ਨਹੀਂ, ਆਪਾਂ ਨੂੰ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਨੂੰ ਭੇਜਣਾ ਚਾਹੀਦਾ। ਕੱਲ੍ਹ ਨੂੰ ਇਹ ਫੜਿਆ ਗਿਆ, ਇਹਨੂੰ ਅਦਾਲਤ ਦੇ ਵਿੱਚ ਜਦੋਂ ਇਹਨੂੰ ਪੇਸ਼ ਕਰਾਂਗੇ ਤੇ ਅਦਾਲਤ ਦੇ ਵਿੱਚ ਸ਼ਹੀਦ ਭਗਤ ਸਿੰਘ ਸਹੀ ਤਰੀਕੇ ਨਾਲ ਆਪਣੀ ਗੱਲ ਪੁੱਟ ਕਰ ਸਕਦਾ, ਆਪਾਂ ਤੋਂ ਉਹ ਗੱਲ ਨਹੀਂ ਪੁੱਟ ਹੋਣੀ। ਕਿੱਡੀ ਵੱਡੀ ਗੱਲ ਆ ਇਹ। ਪਰ ਦੂਜਿਆਂ ਨੂੰ ਇਹ ਸੀ ਵੀ ਜੇ ਅਸੀਂ ਸ਼ਹੀਦ ਭਗਤ ਸਿੰਘ, ਇਹਨੂੰ ਭਗਤ ਸਿੰਘ ਨੂੰ ਅਸੀਂ ਉੱਥੇ ਭੇਜ ਦਿੱਤਾ ਬੰਬ ਸੁੱਟਣ ਵਾਸਤੇ, ਇਹ ਸਾਡੇ ਕੋਲੋਂ ਖਤਮ ਹੋ ਜੂ, ਲਹਿਰ ਨਾ ਖਤਮ ਹੋ ਜੇ ਸਾਡਾ, ਜਿਹੜੀ ਲਹਿਰ ਇਹਨੇ ਤੋਰੀ ਹੋਈ ਹੈ, ਜਿਹੜਾ ਇਹ ਅਗਵਾਈ ਕਰ ਰਿਹਾ ਸਾਡੀ, ਕਿਉਂਕਿ ਇਹਨਾਂ ਨੇ ਨੌਜਵਾਨ ਭਾਰਤ ਸਭਾ ਬਣਾਈ ਸੀ ਇੱਕ, ਉਹ ਰਿਪਬਲਿਕਨ ਐਸੋਸੀਏਸ਼ਨ ਬਣਾਈ ਹੋਈ ਸੀਗੀ, ਵੀ ਇਹ ਜਿਹੜੀਆਂ ਲਹਿਰਾਂ ਦੋਨੇ ਹੈਗੀਆਂ, ਇਹ ਖਤਮ ਹੋ ਜਾਣਗੀਆਂ। ਔਰ ਫਿਰ ਬਾਅਦ ਵਿੱਚ ਫੈਸਲਾ ਉਹਨੂੰ ਲੈਣਾ ਹੀ ਪਿਆ ਵੀ ਕਿਉਂਕਿ ਜੱਜ ਦੇ ਸਾਹਮਣੇ ਜੇ ਕੋਈ ਵਧੀਆ ਗੱਲ ਕਰ ਸਕਦਾ ਤਾਂ ਸ਼ਹੀਦ ਇਹ ਭਗਤ ਸਿੰਘ ਕਰ ਸਕਦਾ। ਇਸ ਕਰਕੇ ਭਗਤ ਸਿੰਘ ਨੂੰ ਬੰਬ ਸੁੱਟਣ ਲਈ ਨਾਲ ਜਾਣਾ ਪਿਆ, ਬਹੁਤ ਲੰਬੀ ਚੌੜੀ ਬਹਿਸ ਦੇ ਬਾਅਦ। ਮਤਲਬ ਇਸ ਕਿਸਮ ਦੀ ਜਿਹੜੀ ਸ਼ਖਸੀਅਤ ਜਿਹੜੀ ਹੈਗੀ ਆ ਸ਼ਹੀਦ ਭਗਤ ਸਿੰਘ ਸੀ। ਤੇ ਉਸ ਤੋਂ ਬਾਅਦ ਜਦੋਂ ਅਦਾਲਤ ਦੇ ਵਿੱਚ ਜਾਂਦੇ ਨੇ ਉਹ, ਜਿਹੜੇ ਜੱਜ ਨਾਲ ਡਾਇਲਾਗ ਸ਼ਹੀਦ ਭਗਤ ਸਿੰਘ ਦੇ ਹੁੰਦੇ, ਕਿਉਂਕਿ ਅੰਗਰੇਜ਼ੀ ਬਹੁਤ ਜ਼ਿਆਦਾ, ਅੰਗਰੇਜ਼ੀ ਦਾ ਮਾਹਰ ਸੀ ਭਗਤ ਸਿੰਘ, ਅੰਗਰੇਜ਼ੀ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਗੱਲ ਆਪਣੀ ਰੱਖ ਸਕਦਾ ਸੀ। ਜਿਹੜੀਆਂ ਧਾਰਨਾਵਾਂ, ਜਿਹੜੀ ਵਿਚਾਰਧਾਰਾ ਉਹਨੇ ਪੇਸ਼ ਕੀਤੀ, ਉਹ ਸਾਡੇ ਕੋਲ ਡਾਕੂਮੈਂਟ ਹੁਣ ਹੈਗੇ ਨੇ, ਡਾਕਟਰ ਚਮਨ ਲਾਲ ਨੇ ਉਹ ਸੰਪਾਦਿਤ ਕੀਤੇ ਆ, ਉਹ ਸਾਨੂੰ ਪੜ੍ਹਨੇ ਚਾਹੀਦੇ ਨੇ। ਜੋ ਜੱਜ ਅੱਗੇ ਗੱਲਾਂ ਕੀਤੀਆਂ ਉਹਨਾਂ ਨੇ, ਜੱਜ ਲਾਜਵਾਬ ਹੋ ਗਿਆ ਸੀ, ਜੱਜ ਨੂੰ ਗੱਲ ਨਹੀਂ ਔੜ ਰਹੀ ਸੀ। ਉਹ ਕਹਿੰਦਾ ਸੀ, ਉਹਦੇ ਮਨ 'ਚ ਸੀ ਇਹ ਵੀ ਮੈਂ ਇਹ ਬੰਦੇ ਨੂੰ, ਇਹੋ ਜਿਹੇ ਬੰਦੇ ਨੂੰ ਫਾਂਸੀ ਨਹੀਂ ਦੇ ਸਕਦਾ, ਪਰ ਕਿਉਂਕਿ ਹਕੂਮਤ ਦਾ ਡੰਡਾ ਸੀ, ਹਕੂਮਤ ਦੇ ਡੰਡੇ ਦੇ ਕਾਰਨ ਜਿਹੜਾ ਹੈਗਾ ਉਸ ਨੂੰ ਜਿਹੜੀ ਹੈਗੀ ਆ ਸਜ਼ਾ ਜਿਹੜੀ ਹੈਗੀ ਆ ਉਹ ਦੇਣੀ ਪਈ। ਸ਼ਹੀਦ ਭਗਤ ਸਿੰਘ ਨੇ ਜਿਹੜੀਆਂ ਉਹ ਗੱਲਾਂ ਕੀਤੀਆਂ, ਉਹ ਲਾਜਵਾਬ ਸੀ। ਇਸ ਕਰਕੇ ਮੈਂ ਦੱਸਿਆ ਕਿ ਉਹ ਇੱਕ ਬਹੁਤ ਵੱਡਾ ਫਿਲਾਸਫਰ ਸੀ, ਬਹੁਤ ਵੱਡਾ ਇਨਕਲਾਬੀ ਸੀ, ਵਿਚਾਰਧਾਰਕ ਤੌਰ ਤੇ ਬਹੁਤ ਸਿਆਣਾ ਸੀ। ਇੱਕ ਹੋਰ ਧਾਰਨਾ ਉਹਦੇ ਬਾਰੇ, ਉਹ ਇਹ ਸੀ ਕਿ ਸ਼ਹੀਦ ਭਗਤ ਸਿੰਘ ਨੂੰ ਜਿਹੜਾ ਹੈ, ਇਹ ਕਹਿੰਦੇ ਸੀ ਕਿਸ ਕਿਸਮ ਦਾ ਰਾਜ ਆਊਗਾ। ਉਹ ਕਹਿੰਦਾ ਸੀਗਾ ਵੀ ਮੈਨੂੰ ਇਹਨਾਂ ਲੋਕਾਂ ਤੇ ਵਿਸ਼ਵਾਸ ਨਹੀਂ, ਇਹ ਲੋਕ ਜਿਹੜੇ ਜਿਨ੍ਹਾਂ ਦੇ ਹੱਥ 'ਚ ਇਹ ਸਰਕਾਰ ਜਾਣੀ ਆ, ਇਹ ਕਾਲੇ ਅੰਗਰੇਜ਼ ਹੋਣਗੇ, ਇਹਨਾਂ ਤੇ ਵਿਸ਼ਵਾਸ ਨਹੀਂ, ਆਪਾਂ ਨੂੰ ਇਹਨਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਉਹ ਚਾਹੁੰਦੇ ਸੀ ਆਪਾਂ ਬਰਾਬਰਤਾ ਵਾਲਾ ਸਮਾਜ ਸਿਰਜਣਾ, ਬਰਾਬਰਤਾ ਵਾਲਾ, ਜਿਹਦੇ ਵਿੱਚ ਕਿਉਂਕਿ ਤੁਹਾਨੂੰ ਪਤਾ ਹੈ ਕਿ ਸ਼ਹੀਦ ਭਗਤ ਸਿੰਘ ਜਿਹੜੇ ਹੈਗੇ ਆ, ਉਹ ਬਰਾਬਰਤਾ ਦਾ ਜਿਹੜਾ ਹੈਗਾ ਉਹ ਸੰਕਲਪ ਜਿਹੜਾ ਹੈਗਾ ਉਹਨੇ ਕਿੱਥੋਂ ਲਿਆ? ਰੂਸੀ ਪੁਸਤਕਾਂ ਚੋਂ।
ਰੂਸੀ ਸਾਹਿਤ ਚੋਂ ਜਿਹੜਾ ਉਹਨੇ ਪੜ੍ਹਿਆ ਸੀ। ਫਿਰ ਉਹਨੇ ਮਨੁੱਖਤਾ ਦਾ ਸੰਕਲਪ ਕਿੱਥੋਂ ਲਿਆ? ਰੂਸੀ ਸਾਹਿਤ ਦੇ ਵਿੱਚੋਂ। ਫਿਰ ਉਹਨੇ ਇਸ ਕਰਕੇ ਆਪਣੀ ਜਾਤ ਤੇ, ਬਲਦੇਵ ਨੇ ਲਿਖਿਆ ਆਪਣੇ ਨਾਵਲ 'ਚ ਵੀ, ਉਹ ਕਹਿੰਦਾ ਮਨੁੱਖ ਮਨੁੱਖ ਹੈ, ਕੋਈ ਉਹਦਾ ਧਰਮ ਨਹੀਂ, ਕੋਈ ਉਹਦੀ ਜਾਤ ਨਹੀਂ ਹੁੰਦੀ। ਵੇਖੋ, ਬਹੁਤ ਵੱਡੀ ਉਸ ਸਮੇਂ ਉਹ ਜਿਹੜੀ ਹੈ ਕਿ ਫਿਲਾਸਫੀ ਉਹ ਜਿਹੜੀ ਹੈਗੀ ਆ ਉਹ ਦੇ ਰਹੇ ਨੇ। ਤੇ ਇਸੇ ਕਰਕੇ ਹੀ ਉਹ ਕਹਿੰਦਾ ਜੇਕਰ ਆਪਾਂ ਹਕੂਮਤ ਜਿਹੜੀ ਹੈਗੀ ਆ ਉਹ ਹਕੂਮਤ ਇਸ ਹਕੂਮਤ ਨੂੰ ਸੌਂਪ ਦਿੱਤੀ ਜਿਹੜੀ ਆ ਰਹੀ ਹੈ ਅੰਗਰੇਜ਼ਾਂ ਤੋਂ ਬਾਅਦ, ਉਹ ਉਦੋਂ ਵੀ ਖਤਰਨਾਕ ਹੋਊਗੀ। ਤੇ ਤੁਹਾਨੂੰ ਬੱਚਿਓ ਹੁਣ ਪਤਾ ਕਿ ਜਿਹੜਾ ਹੁਣ ਸਿਸਟਮ ਹੈ ਇਹ ਬਹੁਤ ਜ਼ਿਆਦਾ ਖਤਰਨਾਕ ਹੈ ਔਰ ਇਹਦੇ ਵਿੱਚ ਜਿਹੜੀ ਹੈਗੀ ਆ ਕੁਛ ਬੰਦਿਆਂ ਨੂੰ, ਕੁਛ ਲੋਕਾਂ ਨੂੰ ਜਿਹੜੀ ਪ੍ਰਾਪਰਟੀ ਆ ਤੁਹਾਡੀ, ਤੁਹਾਡੀ ਜਾਇਦਾਦ ਆ ਤੁਹਾਡੀ, ਤੁਹਾਡਾ ਪੈਸਾ ਜਿਹੜਾ ਹੈਗਾ ਉਹ ਕੁਝ ਹੱਥਾਂ 'ਚ ਕੇਂਦਰਿਤ ਹੋ ਰਿਹਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤੁਸੀਂ, ਤਾਂ ਕਿ ਮੈਂ ਸ਼ਹੀਦ ਭਗਤ ਸਿੰਘ ਦੇ ਬਹਾਨੇ ਇਹ ਗੱਲ ਹੋਣੀ ਚਾਹੀਦੀ ਹੈ ਵੀ।